ਤੋ Shambu border ਤੁਸੀਂ ਦੇਖ ਸਕਦੇ ਹੋ ਕਿ ਉਹ haryana ਦਾ ਬਾਰਡਰ ਹੈ, ਜਿੱਥੇ ਲਾਈਟਾਂ ਜਗ ਰਹੀਆਂ। ਪਰਲੇ ਪਾਸੇ haryana ਦੀ ਜਿਹੜੀ ਆਰਮੀ ਬੈਠੀ ਹੋਈ ਆ ਤੇ ਇੱਧਰ punjab ਦੇ ਕਿਸਾਨ ਜਿਹੜੇ ਬੈਠੇ ਨੇ, ਉਹਨਾਂ ਦੀ ਲਾਈਟ ਵੀ ਕੱਟ ਲਈ ਆ, ਕਿਉਂਕਿ ਹਨੇਰੇ ਵਿੱਚ ਬੈਠੇ ਇਹਨਾਂ ਦੀ ਹੁਣੇ ਲਾਈਟ ਜਿਹੜੀ ਕੱਟ ਦਿੱਤੀ ਤਾਂ ਕਿ ਹਨੇਰੇ ਵਿੱਚ ਬੈਠਣ, ਕਿਸੇ ਨੂੰ ਕੋਈ ਕੰਮ ਨਾ ਕਰਨ। ਸੋ ਇਹ ਇੱਕ ਵੱਡੀ ਚਾਲ ਜਿਹੜੀ ਇਹ ਵੀ ਚੱਲੀ ਜਾ ਰਹੀ ਆ, ਜਿੱਥੇ ਪਹਿਲਾਂ ਪੂਰੇ ਉਹਨਾਂ ਨੇ ਅਥਰੂ ਗੈਸ ਦੇ ਸਾਰੇ ਬੰਦੋਬਸਤ ਕੀਤੇ ਹੋਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ, ਉੱਥੇ ਜਿਹੜਾ ਹੁਣ ਲਾਈਟ ਵੀ ਜਿਹੜੀ ਬੰਦ ਕਰ ਦਿੱਤੀ ਗਈ ਹੈ। ਚਾਰੇ ਪਾਸੇ ਕਿਸਾਨ ਹਨੇਰੇ ਵਿੱਚ ਬੈਠੇ ਨੇ। ਇਹ ਵੱਡੀ ਸਾਜ਼ਿਸ਼ ਕਹਿ ਸਕਦੇ। ਭਾਜੀ, ਕੀ ਕਹਿਣਾ ਚਾਹੁੰਦੇ, ਕਿਸਾਨਾਂ ਦੀ ਲਾਈਟ ਵੀ ਬੰਦ ਕਰਤੀ ਇਹਨਾਂ ਨੇ?
ਇਹ ਬਹੁਤ ਕੁ ਕਰਨਗੇ ਜੀ, ਇਹਨਾਂ ਦੀਆਂ ਸ਼ਰਾਰਤਾਂ ਸਾਰੀਆਂ।
ਅੱਛਾ।
ਕਿਸਾਨਾਂ ਨੂੰ ਦੁਖੀ ਕਰ ਰਹੇ, ਬਿਲਕੁਲ ਦੁਖੀ ਕਰ ਰਹੇ ਆ।
ਹੂੰ ਹੂੰ
ਕਿਸਾਨਾਂ ਦਾ ਕੋਈ ਮਤਲਬ ਨਹੀਂ ਵੀ ਅਸੀਂ ਨਾਕਾ ਤੋੜ ਗਏ, ਸਾਡੇ ਮਸਲੇ ਹੱਲ ਕਰਨ।
ਹਾਂਜੀ ਹਾਂਜੀ
2 ਸਾਲ ਹੋ ਗਏ ਉਡੀਕਦਿਆਂ ਨੂੰ ਇਹਨਾਂ ਨੂੰ। ਇਹ ਨਹੀਂ ਗੱਲ ਵੀ ਇਹ ਸਰਕਾਰ ਆ ਜਾਏ, ਦੂਜੀ ਆ ਜਾਏ, ਨਵੀਂ ਆ ਜਾਏ, ਕੋਈ ਆ ਜਾਏ, ਕਿਸਾਨਾਂ ਨੇ ਆਪਦਾ ਹੱਕ ਲੈਣਾ। ਮੋਦੀ ਤੋਂ ਭੀਖ ਨਹੀਂ ਮੰਗਣੀ ਕਿਸੇ ਨੇ, ਆਪਦਾ ਹੱਕ ਲੈਣਾ। ਉਹ ਸਾਡਾ ਪ੍ਰਧਾਨ ਮੰਤਰੀ, ਅਸੀਂ ਉਹਦਾ ਕਦਰ ਕਰਦੇ ਹਾਂ। ਅਜੇ ਵੀ ਉਹ ਨਿਆਂ ਦੇਵੇ ਸਾਨੂੰ, ਬਹਿ ਕੇ ਗੱਲ ਕਰੇ। ਅਸੀਂ ਵੀ ਇਸੇ ਦੇਸ਼ ਦੇ ਨਾਗਰਿਕ ਹਾਂ, ਬਾਹਰ ਦੇ ਨਹੀਂ ਗੇ। ਕਿ ਗਲਤ ਆ ਜੀ?
ਬਿਲਕੁਲ ਬਿਲਕੁਲ
ਇਹ ਉਹਦੇ ਵਾਸਤੇ ਬਿਲਕੁਲ ਮਾੜੀ ਗੱਲ ਆ। ਉਹਦਾ ਹੱਕ ਆ ਬਰਾਬਰ ਰੱਖਣ ਦਾ।
ਬਿਲਕੁਲ ਬਿਲਕੁਲ।
ਜਦੋਂ ਸਾਡੇ ਬੱਚੇ ਬਾਰਡਰਾਂ ਤੇ ਸ਼ਹੀਦ ਹੁੰਦੇ ਆ, ਉਦੋਂ ਅਸੀਂ ਚੰਗੇ ਆ। ਜਦੋਂ ਅਸੀਂ ਆਪਦੇ ਹੱਕ ਮੰਗਦੇ, ਅਸੀਂ ਮਾੜੇ ਹੋ ਜਾਂਦੇ ਆ।
ਅੱਗੇ ਵੀ ਲਾਈਟ ਗਈ ਜਾਂ ਤੁਹਾਡੀ ਇੱਧਰੋਂ ਹੀ ਸਾਰੀ?
ਇੱਧਰੋਂ ਸਾਰੀ ਕੱਟੀ ਆ ਜੀ।
ਕਰਤੀ ਇਹਨਾਂ ਨੇ। ਠੀਕ ਹੈ।
ਹਾਂਜੀ।
ਤੇ ਆਪਾਂ ਹੋਰ ਵੀ ਅੱਗੇ ਗੱਲਬਾਤ ਕਰਦੇ, ਬਹੁਤ ਸਾਰੇ ਹੋਰ ਕਿਸਾਨ ਵੀ ਨੇ, ਕਿਉਂਕਿ ਹੁਣ ਇੱਕ ਹੋਰ ਵੱਡੀ ਜਿਹੜੀ ਗੇਮ ਖੇਡੀ ਗਈ ਆ, ਜਿੱਥੇ ਇਹਨਾਂ ਦੇ ਰਾਹ ਬੰਦ ਕੀਤੇ ਗਏ ਨੇ, ਬੈਰੀਕੇਡਰ ਲਾ ਦਿੱਤੇ ਗਏ ਨੇ, ਆਰਮੀ ਟਿਕਾ ਬੈਠੀ ਹੋਈ ਆ। ਪਰਸੋਂ ਚੌਥ ਜਿੱਦਾਂ ਤੋਂ ਕਿਸਾਨ ਇੱਥੇ ਪਹੁੰਚਣੇ ਸ਼ੁਰੂ ਹੋਏ ਨੇ, ਉਹ ਤੋਂ ਪਹਿਲਾਂ ਦੀ ਤਿਆਰੀਆਂ ਕੀਤੀਆਂ ਗਈਆਂ ਨੇ। ਪਰ ਹੁਣ ਜਦੋਂ ਕੱਲ੍ਹ 11 ਵਜੇ ਦੇ ਨਾਲ ਦਿੱਲੀ ਨੂੰ ਕੂਚ ਕਰਨ ਦਾ ਐਲਾਨ ਕੀਤਾ, ਤਾਂ ਅੱਜ ਰਾਤ ਹੁਣ ਹਨੇਰਾ ਕਰ ਦਿੱਤਾ ਗਿਆ ਪੂਰਾ। ਇੱਥੇ ਦੇਖ ਸਕਦੇ ਹੋ ਕਿ ਬਿਲਕੁਲ ਲਾਈਟਾਂ ਜਿਹੜੀਆਂ ਕਿੱਥੇ ਦੀ ਜਿੱਧਰ ਕਿਸਾਨ ਬੈਠੇ ਨੇ, ਉਹ ਲਾਈਟਾਂ ਹੀ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਬਿਲਕੁਲ ਕਿਸਾਨ ਹਨੇਰੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਕਿਸਾਨ ਕੋਈ ਨਾ ਕੋਈ ਪਲੈਨਿੰਗ ਕਰ ਰਹੇ ਨੇ, ਇਹ ਪਲੈਨਿੰਗ ਨਾ ਕਰਨ। ਤੇ ਇਹ ਟਰਾਲੀਆਂ ਤੁਸੀਂ ਦੇਖਦੇ ਇਹਦੇ ਵਿੱਚ ਜਿਹੜੀਆਂ ਮਿੱਟੀ ਦੀਆਂ ਬੋਰੀਆਂ ਜਾਂ ਰੇਤ ਦੀਆਂ ਬੋਰੀਆਂ ਆਈਆਂ ਨੇ, ਕਿੱਦਾਂ ਸਰਕਾਰ ਦੇ ਖਿਲਾਫ ਜਿਹੜਾ ਆ ਨਾਅਰੇਬਾਜ਼ੀ ਹੋ ਰਹੀ ਆ ਔਰ ਬਿਲਕੁਲ ਕਿਸਾਨ ਜਿਹੜੇ ਸ਼ਾਂਤਮਈ ਬੈਠੇ ਨੇ, ਫਿਰ ਵੀ ਜਿਹੜਾ ਆ ਵੱਡੀ ਗੱਲ ਜਿਹੜੀ ਆ ਹਨੇਰੇ ਦੇ ਵਿੱਚ ਜਿਹਨਾਂ ਨੇ ਠਾਲ ਦਿੱਤਾ। ਸੋ ਦੇਖ ਸਕਦੇ ਹੋ ਕਿਵੇਂ ਕਿਸਾਨ ਜਿਹੜੇ ਇੱਥੇ ਲੰਗਰ ਦੀ ਸੇਵਾ ਵੀ, ਚਾਹ ਦੀ ਸੇਵਾ ਚੱਲਦੀ ਆ, ਲੰਗਰ ਦੀ ਸੇਵਾ ਚੱਲਦੀ, ਦਵਾਈ ਦੀ ਸੇਵਾ ਆ, ਹਨੇਰੇ ਕਰਕੇ ਉਹ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਆ, ਹਨੇਰਾ ਕਰ ਦਿੱਤਾ ਬਿਲਕੁਲ। ਜਿਹੜੀ ਲਾਈਟ ਆ ਇੱਥੋਂ ਕੱਟ ਆਫ ਕਰ ਦਿੱਤੀ ਗਈ ਆ। ਹੁਣ ਕਿਸਾਨ ਜਿਹੜੇ ਆ ਬਿਲਕੁਲ ਹਨੇਰੇ ਵਿੱਚ ਬੈਠੇ ਨੇ। ਆਪਾਂ ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਹ ਜਿੱਥੇ ਐਂਬੂਲੈਂਸ ਹੈ, ਕਿਸਾਨ ਹੈ, ਇਹ ਬੈਠੇ ਹੋਏ ਨੇ। ਭਾਜੀ, ਕਿੱਥੋਂ ਆਏ ਹੋ ਤੁਸੀਂ?
ਸਤਿ ਸ਼੍ਰੀ ਅਕਾਲ, ਮੈਂ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਇਆ ਜੀ।
ਤੁਸੀਂ ਹੈਂਡੀਕੈਪਟ ਹੋ?
ਹਾਂਜੀ, ਹੈਂਡੀਕੈਪਟ ਹੈ ਜੀ।
ਕਾਹਤੇ ਆਏ ਹੋ ਤੁਸੀਂ?
ਅਸੀਂ ਆਪਣੇ ਹੈਂਡੀਕੈਪ ਗੱਡੀ ਹੈ ਜੀ ਆਪਣੇ ਕੋਲ, ਉਹਦੇ 'ਤੇ ਆਏ ਹੋਏ ਹਾਂ ਜੀ।
ਅੱਛਾ, ਠੀਕ ਹੈ।
ਆਪਾਂ ਦੋ ਜਾਣੇ ਮੁੰਡੇ, ਤਿੰਨ ਜਾਣੇ ਜੀ।
ਤੇ ਇਹ ਪਰ ਜਿਹੜਾ ਇਹ ਹੁਣ ਹਾਲਾਤ ਬਣ ਗਏ ਨੇ, ਲਾਈਟ ਵੀ ਬੰਦ ਕਰ ਦਿੱਤੀ ਗਈ ਆ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਹੁਣ ਜਿਹੜਾ ਇੱਕਦਮ ਇਹਨਾਂ ਨੇ?
ਕੋਈ ਗੱਲ ਨਹੀਂ, ਕਰ ਦਿਓ ਲਾਈਟਾਂ ਬੰਦ ਜੀ, ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ। ਕੱਲ੍ਹ ਦੀ ਤਿਆਰੀ ਖਿੱਚੀ ਪਈ ਹੈ, ਉਹ ਚੱਲੂਗਾ ਜੀ ਹੁਣ।
ਅੱਛਾ ਜੀ।
ਹਾਂਜੀ ਹਾਂਜੀ।
ਕਿੱਦਾਂ ਦੇ ਹੌਸਲੇ ਨੇ ਇਸ ਵੇਲੇ ਤੁਹਾਡੇ?
ਬਿਲਕੁਲ ਬੁਲੰਦ ਹੌਸਲੇ ਜੀ, ਜਿੱਦਾਂ ਪਹਿਲੇ ਦਿਨ ਸੀ ਉੱਦਾਂ ਹੁਣ ਵੀ ਹੌਸਲੇ ਬੁਲੰਦ ਹੈ ਜੀ। ਹਾਂਜੀ।
ਪਰ ਲਾਈਟ ਕੱਟਣ ਦਾ ਇਹਨਾਂ ਦਾ ਕੋਈ ਬਣਦਾ ਸੀ ਕੀ ਹੱਕ? ਇਹਨਾਂ ਨੇ ਇੱਕਦਮ ਲਾਈਟ ਕੱਟ ਦਿੱਤੀ ਕਿਉਂਕਿ ਹਨੇਰਾ ਹੋ ਜਾਏ, ਤਿਆਰੀ ਨਾ ਕਰ ਸਕਣ, ਇਸ ਕਰਕੇ।
ਹਾਂ, ਇਹ ਸਰਕਾਰਾਂ ਦੀਆਂ ਗੁੱਝੀਆਂ ਚਾਲਾਂ ਜੀ, ਉਹ ਆਪਣੀ ਚਾਲਾਂ ਚੱਲਣਗੇ, ਉਹ ਚੱਲਦੇ ਰਹਿਣਗੇ। ਉਹਨਾਂ ਨੇ ਪਹਿਲੇ ਵੀ ਚੱਲੇ ਤੇ ਹੁਣ ਵੀ ਚੱਲਦੇ ਰਹਿਣਗੇ ਜੀ ਉਹ।
ਇਹ ਭਗਵੰਤ ਮਾਨ ਦੀਆਂ ਕਾਲੀਆਂ ਕਰਤੂਤਾਂ ਉਹ ਡਿਆ ਭਗਵੰਤ ਮਾਨ ਡਿਆ ਨਾਲ।
ਹਾਂ, ਉਹਨਾਂ ਦੀ ਕਾਲੀ ਕਰਤੂਤਾਂ ਜੀ ਹੁਣ। ਹਾਂਜੀ, ਕੋਈ ਚੱਕਰ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ ਇਹਨਾਂ ਨਾਲ। ਹਾਂਜੀ।
ਨਹੀਂ, ਕੇਂਦਰ ਦੀ ਮੰਨਦੇ ਹੋ ਕਿ ਭਗਵੰਤ ਮਾਨ ਦੀ ਮੰਨਦੇ ਹੋ ਲਾਈਟ ਕੱਟੀ ਹੈ?
ਆਪਾਂ ਕੇਂਦਰ ਦਾ ਵੀ ਤੇ ਹੱਥ ਜ਼ਿਆਦਾ ਭਗਵੰਤ ਮਾਨ ਦਾ ਵੀ, ਇਹਨਾਂ ਦੋਵੇਂ ਰਲੇ ਆ, ਚੋਰ ਕੁੱਤੀ ਇੱਕ ਹੀ ਆ। ਇਹਨਾਂ ਦਾ ਇਰਾਦਾ ਵੀ ਹਨੇਰੇ 'ਚ ਕਿਸਾਨ ਦਾ ਕੀ ਆ, ਰੋਟੀ ਪਾਣੀ ਖਾਣ ਡੇ ਆ, ਆਪਣਾ ਕੰਮ ਜਿਹੜਾ ਕਰਨਾ ਉਹ ਕਰੀ ਜਾਣ ਡਿਆ। ਸਵੇਰੇ ਆਪਾਂ ਬਾਰਡਰ 11 ਵਜੇ ਦਾ ਟਾਈਮ ਪਾਰ ਕਰ ਦੇਣਾ ਵਾ, ਜੋ ਮਰਜ਼ੀ ਕਰ ਲੈਣਾ। ਹੁਣ ਬੱਤੀ ਬੰਦ ਕੀਤਿਆਂ ਕੀ ਹੋਊਗਾ? ਕਿਸਾਨ ਉਹ ਹੁਣ ਤੇ ਨਹੀਂ ਜਾਣਾ, ਸੌਣਾ ਹੀ ਆ, ਹਨੇਰੇ 'ਚ ਸੌ ਜਾਣ, ਕੋਈ ਚੱਕਰ ਨਹੀਂ
ਕਿਉਂਕਿ ਕਿਸਾਨ ਤਾਂ ਹਮੇਸ਼ਾ ਰਾਤਾਂ ਨੂੰ ਖੇਤਾਂ ਵਿੱਚ ਹੀ ਸੌਂਦਾ ਆਇਆ, ਕਿਸਾਨ ਨੂੰ ਤਾਂ ਲਾਈਟ ਦੇ ਨਾਲ ਹੁੰਦਾ ਹੀ ਨਹੀਂ ਸੀ ਕਦੇ।
ਕੋਈ ਲਾਈਟ ਦਾ ਕੋਈ ਪ੍ਰਬੰਧ ਹੀ ਨਹੀਂ ਵੀ, ਲਾਈਟ ਦਾ ਸਾਨੂੰ ਕੋਈ ਚੱਕਰ ਨਹੀਂ ਆ ਵੀ ਲਾਈਟ ਦੀ ਸਾਨੂੰ ਜਾਂਦੀ ਆ, ਹਨੇਰੇ 'ਚ ਹੀ ਅਸੀਂ ਰਹਿੰਦੇ ਆ, ਹਨੇਰੇ 'ਚ ਹੀ ਕਰਾਂਗੇ।
ਆ।
ਔਰ ਅਸੀਂ ਬਹੁਤ ਬੰਦੋਬਸਤ ਕੀਤਾ, ਦੇਖੋ ਟਰੈਕਟਰ ਟਰਾਲੀਆਂ ਸਾਡੀਆਂ ਅਜੇ ਵੀ ਰਾਤ ਤੱਕ ਲੱਗ ਰਹੀਆਂ। ਅਸੀਂ ਬਹੁਤ ਪ੍ਰਬੰਧ ਕੀਤਾ ਕਿ ਦੱਸਣ ਦੀ ਲਾਇਕ ਨਹੀਂ। ਸਵੇਰੇ ਤੁਸੀਂ ਵੇਖ ਲਓਗੇ, ਸਵੇਰੇ 11 ਵਜੇ ਸਾਡੇ ਆਗੂਆਂ ਦਾ ਹੱਕ ਜਦੋਂ ਆਰਡਰ ਹੋਇਆ ਤੇ ਬਾਰਡਰ ਟੁੱਟੇਗਾ, ਠੀਕ ਹੈ।
ਕੇਂਦਰ ਵੱਲੋਂ ਤਾਂ ਜਿਹੜਾ ਉਧਰ ਕੀਤਾ, ਲੇਕਿਨ punjab ਦੀ ਸਰਕਾਰ ਵੱਲੋਂ ਵੀ ਉੱਥੇ ਜਿਹੜੇ ਲਾ ਦਿੱਤੇ ਗਏ ਬੈਰੀਕੇਡ ਲਾ ਦਿੱਤੇ ਗਏ, ਆ ਵੀ ਬੰਦ ਕਰ ਦਿੱਤੇ ਗਏ ਆ। ਉਸ ਸਰਕਾਰ ਦੇ ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਨੂੰ?
ਦੇਖੋ, punjab ਸਰਕਾਰ ਦਾ ਮੁੱਢਲਾ ਫਰਜ਼ ਹੈ, ਉਹ punjab ਦੇ ਲੋਕਾਂ ਦੀ ਚੁਣੀ ਸਰਕਾਰ ਹੈ। punjab ਸਰਕਾਰ ਨੇ punjab ਦੇ ਲੋਕਾਂ ਦੀ ਖਾਤਰ ਇਮੀਡੀਏਟਲੀ ਜੋ ਵੀ ਕਦਮ ਉਠਾਉਣਾ ਪਵੇ ਉਠਾਉਣਾ ਹੁੰਦਾ, ਲੇਕਿਨ ਉਦਣ ਦਾ punjab ਸਰਕਾਰ ਜਿਹੜਾ ਬਣਦਾ ਰੋਲ ਜਿਹੜਾ ਪਲੇ ਕਰਨ ਦੇ ਜਿੰਨਾ ਪ੍ਰਭਾਵਸ਼ਾਲੀ ਢੰਗ ਨਾਲ ਕਰਨਾ ਚਾਹੀਦਾ ਉਹ ਕਰਨ 'ਚ ਸਫਲ ਹੋਈ ਹੈ। ਕਦੇ ਲਾਈਟਾਂ ਬੰਦ, ਹੋਰ ਬੜੀਆਂ ਤਰ੍ਹਾਂ ਦੀਆਂ ਦਿੱਕਤਾਂ ਕਿਤੇ ਨਾ ਕਿਤੇ punjab ਸਰਕਾਰ ਨਾਲ ਵੱਡੀ ਦਾ ਸੀ। ਇੱਕ ਦਿਨ ਪੁਲਿਸ ਮੁਲਾਜ਼ਮਾਂ ਨੂੰ ਕਹਿ ਰਿਹਾ ਸੀ ਵੀ ਯਾਰ ਤੁਹਾਡੇ ਸਾਹਮਣੇ ਡਰੋਨ ਆਉਂਦਾ, ਲੰਗਰਾਂ ਦੇ ਉੱਤੇ ਸਿੱਟ ਜਾਂਦਾ ਸ਼ਰੇ, ਕਦੇ ਕਿਤੇ ਸਿੱਟ ਜਾਂਦਾ, ਕਿਤੇ ਅਥਰੂ ਗੈਸ ਸਿੱਟ ਜਾਂਦਾ। ਜੇ ਤੁਸੀਂ ਇਹਨੂੰ ਵੀ ਨਹੀਂ ਬੰਦ ਕਰਾ ਸਕੇ, ਜੇ ਤੁਹਾਡੀ ਹਾਜ਼ਰੀ 'ਚ ਡਿੱਗਦਾ, ਜੇ ਤੁਹਾਡੀ ਹਾਜ਼ਰੀ 'ਚ ਇਹ ਕੁਝ ਹੋ ਰਿਹਾ ਤੇ ਅੱਗੇ ਜਾ ਕੇ ਕੀ ਹਾਲਾਤ ਹੋਣਗੇ ਤੁਸੀਂ ਆਪ, ਪਰ ਕੋਈ ਅਧਿਕਾਰੀ ਉਹਦੇ ਤੇ ਜਵਾਬ ਦੇਣ ਨੂੰ ਤਿਆਰ ਨਹੀਂ ਹੋਇਆ।
ਤੇ ਹੁਣ ਦੇਖੀਏ ਤਾਂ haryana ਦੇ ਬਿਲਕੁਲ ਲਾਈਟ ਆ ਤੇ ਤੁਹਾਡੇ ਇੱਧਰ ਸਾਰੇ ਜਿੱਧਰ ਕਿਸਾਨ ਬੈਠੇ ਨੇ ਬਿਲਕੁਲ ਹਨੇਰਾ ਕਰਦਾ, ਲਾਈਟ ਬੰਦ ਕਰ ਦਿੱਤੀ, ਇਹ ਕੀ ਰਣਨੀਤੀ ਉਹਨਾਂ ਦੀ?
ਅਸੀਂ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਕਿ ਸਮੇਂ ਬੜੇ ਬੇਅੰਤ ਹੁੰਦੇ ਆ, ਸਮੇਂ ਸਿਰ ਜੇ ਸਰਕਾਰ ਕਦਮ ਚੁੱਕੇ ਤੇ ਸਰਕਾਰ ਆਪਣੇ ਲੋਕਾਂ ਦੀ ਰੱਖਿਆ ਵੀ ਕਰ ਸਕਦੀ ਹੈ। ਸਰਕਾਰ ਜਿਹੜੀ ਜੋ ਕਿਸਾਨ ਮੰਗਾਂ ਲੈ ਕੇ ਚੱਲੇ ਆ ਉਹਦਾ ਸਪਸ਼ਟ ਸਟੈਂਡ ਲੈ ਕੇ ਕੇਂਦਰ ਸਰਕਾਰ ਦੇ ਮੂਹਰੇ ਖੜਨ। ਸਮੇਂ ਵਾਰ-ਵਾਰ ਨਹੀਂ ਆਇਆ ਕਰਦੇ, ਨਿਕਲੇ ਸਮੇਂ ਕਦੇ ਹੱਥ ਨਹੀਂ ਆਉਂਦੇ।
ਤੇ ਕੱਲ੍ਹ ਦੀ 11 ਵਜੇ ਕੂਚ ਕਰਦੇ ਤੇ ਕਿੰਨਾ ਕੁ ਲੱਗਦਾ ਵੀ ਹੌਸਲੇ ਨਾਲ ਅੱਗੇ ਵਧ ਰਹੇ?
ਹੁਣ ਵੀ ਸਾਡੀ ਹੌਸਲਾ ਤੇ ਕਿਸਾਨਾਂ ਨੇ ਕਦੇ ਛੱਡਿਆ ਹੀ ਨਹੀਂ, ਕਿਸਾਨਾਂ ਨੇ ਹੌਸਲਾ ਨਹੀਂ ਕਦੇ ਛੱਡਿਆ। ਜੇ ਘੱਗਰ ਦੇ ਇਲਾਕੇ 'ਚ 10-10 ਫੁੱਟ ਪਾਣੀ ਆਇਆ ਹੜ੍ਹਾਂ ਦੇ ਵਿੱਚ, ਉਦੋਂ ਕਿਸਾਨ ਨੇ ਹੌਸਲਾ ਨਹੀਂ ਛੱਡਿਆ। ਜੇ ਕੋਈ ਵੱਡੀ ਵਿਪਤਾ ਆਈ ਉਦੋਂ ਹੌਸਲਾ ਨਹੀਂ ਛੱਡਿਆ। ਹੌਸਲਾ ਛੱਡਣਾ ਕਿਸਾਨੀ ਮਜ਼ਦੂਰਾਂ ਦੇ ਮਤਲਬ ਸੁਭਾਅ ਦਾ ਹਿੱਸਾ ਨਹੀਂ, ਜਿੱਦਾਂ ਦੇ ਮਰਜ਼ੀ ਹਾਲਾਤ ਹੋਣ।
ਜਿਵੇਂ ਅਸੀਂ ਦੇਖਿਆ ਕਿ JCB ਬੜੀ ਉਹਨੂੰ ਤਿਆਰ ਕਰਕੇ ਲਿਆਂਦਾ, ਕਿਉਂਕਿ ਆਲੇ ਦੁਆਲੇ ਲਾਤੀਆਂ ਪੱਤੀਆਂ ਲਾਤੀਆਂ, ਉਹ ਤੋਂ ਬਾਅਦ ਹੁਣ ਮਿੱਟੀ ਦੇ ਆ ਰਹੇ ਆ, ਉਹਦੇ ਜਿਹੜਾ ਰਾਹ ਕਹਿੰਦੇ ਬਣਾਉਣ ਦਾ ਅੱਗੇ ਰੈਂਪ ਬਣਾ ਕੇ ਵਧਣ ਦੀ ਕੀਤੀ।
ਦੇਖੋ, ਆਪਣਾ ਰਾਹ ਬਣਾਉਣ ਲਈ ਦਿੱਲੀ ਦੇਸ਼ ਦੀ ਰਾਜਧਾਨੀ ਹੈ, ਜਿੰਨੀ ਉਹਦੇ ਤੇ ਲੀਡਰਾਂ ਦਾ ਹੱਕ ਆ, ਜਿੰਨੇ ਪੋਲੀਟੀਸ਼ੀਅਨ ਅਫਸਰਾਂ ਦਾ ਹੱਕ ਹੈ, ਉਨਾ ਹੀ ਕਿਸਾਨ ਦਾ ਹੱਕ ਹੈ। ਇਹ ਕਿਸੇ ਦੀ ਨਿੱਜੀ ਜ਼ਗੀਰ ਨਹੀਂ ਹੁੰਦੀ। ਹਾਂਜੀ।